ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮੈਂ ਸਰਪੰਚ ਮਹਿੰਦਰ ਸਿੰਘ, ਪਿੰਡ ਚੰਬਾ ਕਲਾਂ। ਇਹ ਜੋ ਮੇਰੇ ਪਿੰਡ ਦੇ ਬਾਬਾ ਗੁਰਦਿੱਤ ਸਿੰਘ, ਇਹਨਾਂ ਦਾ ਕੋਈ ਜ਼ਮੀਨ ਦਾ ਮਸਲਾ ਇਹਨਾਂ ਦੀ ਭੈਣ ਦੇ ਨਾਲ ਆ, ਜੋ ਜਿਸ ਦਾ ਨਾਮ ਵੀਰ ਕੌਰ ਆ, ਸਰਹਾਲੀ ਵਿਆਹੀ ਆ। ਉਹਦੇ ਨਾਲ ਇਹਨਾਂ ਦਾ ਮਸਲਾ ਤਕਰੀਬਨ ਦੋ ਢਾਈ ਸਾਲ ਤੋਂ ਚੱਲਦਾ ਆ ਰਿਹਾ। ਤਿੰਨ ਵਾਰੀ ਫੈਸਲਾ ਪਹਿਲਾਂ ਅਸੀਂ ਵੀ ਕਰਾਇਆ। ਪਹਿਲਾਂ ਜਿਸ ਤਰ੍ਹਾਂ ਬਾਬੇ ਜੀ ਨੇ ਦੱਸਿਆ, ਸਾਢੇ ਚਾਰ ਚ, ਪੰਜ ਚ, ਸਾਢੇ ਪੰਜ ਚ, ਮਤਲਬ ਉਹ ਬੰਦਾ ਵੇਰ ਜਾਂਦਾ ਰਿਹਾ। ਉਸ ਤੋਂ ਬਾਅਦ ਸਰਦਾਰ ਜੀਤ ਸਿੰਘ, ਇਹਨਾਂ ਦਾ ਭਰਾ ਸਰਦਾਰ ਭਜਨ ਸਿੰਘ ਤੇ ਬਾਬਾ ਗੁਰਦਿੱਤ ਇਹਨਾਂ ਦੇ ਘਰ ਬਹਿ ਗਏ। ਇਹ ਭੈਣ ਵੀ ਕੋਲ, ਪ੍ਰਾਹੁਣਾ ਵੀ, ਇਹ ਮੁੰਡਾ ਲੜਕਾ ਆਪ ਵੀ, ਜਿਹਨੇ ਵੀਡੀਓ ਰਿਲੀਜ਼ ਕੀਤੀ ਆ ਪ੍ਰਧਾਨ ਦੇ ਖਿਲਾਫ, ਇਹ ਵੀ ਵਿੱਚ ਆ। ਇਹਨਾਂ ਦਾ ਛੇ ਲੱਖ ਤੇ ਵੀਹ ਹਜ਼ਾਰ ਰੁਪਏ ਦੇ ਨਾਲ ਇਹਨਾਂ ਦਾ ਸੌਦਾ ਹੋ ਗਿਆ ਜੀ, ਜਿਹਦੀ ਰਜਿਸਟਰੀ ਇਹਨਾਂ ਕਰਾਉਣੀ ਸੀ ਜੇਠ ਦੇ ਪੰਦਰਾਂ ਨੂੰ। ਤੇ ਅਜੇ ਮੇਰੇ ਖਿਆਲ ਸਾਈ ਵੀਹ ਹਜ਼ਾਰ ਰੁਪਇਆ ਸਾਈ ਉਹਨਾਂ ਦੇ ਘਰੇ ਦੇ ਆਏ। ਉਸ ਤੋਂ ਬਾਅਦ ਇਹਨੇ ਫੋਨ ਕੀਤਾ ਵਾ ਸਰਦਾਰ ਭਜਨ ਸਿੰਘ ਨੂੰ, ਮੈਨੂੰ ਪੈਸੇ ਤੀਹ ਹਜ਼ਾਰ ਰੁਪਇਆ ਹੋਰ ਚਾਹੀਦਾ। ਇਹਨੇ ਬਾਬੇ ਨਾਲ ਗੱਲ ਕੀਤੀ ਵੀ ਤੀਹ ਹਜ਼ਾਰ ਰੁਪਇਆ ਵੀ ਭਾਂਜਾ ਤੁਹਾਡਾ ਹੋਰ ਮੰਗਦਾ ਵਾ, ਪੰਜਾਹ ਹਜ਼ਾਰ ਆਪਣਾ ਚੱਲ ਜੂਗਾ। ਇਹਨੇ ਕਿਹਾ ਵੀ ਆਪਾਂ ਇੱਦਾਂ ਨਾ ਦਈਏ, ਮੈਂ ਪੈਸੇ ਕਰ ਲੈਣਾ ਵਾ, ਆਪਾਂ ਸਾਰੇ ਪੈਸੇ ਦੇ ਕੇ ਤੇ ਆਪਾਂ ਰਜਿਸਟਰੀ ਕਰਵਾ ਲਈਏ। ਇਹਨੇ ਕਿਹਾ ਜੀ ਠੀਕ ਆ। ਇਹਨੇ ਉਸੇ ਤਰ੍ਹਾਂ ਉਹਨਾਂ ਨੂੰ ਸੁਨਾ ਦੇਤਾ ਵੀ ਇੰਨੀ ਤਰੀਕ ਨੂੰ ਤੁਸੀਂ ਆ ਜਿਓ, ਬਾਬਾ ਜੀ ਪੈਸੇ ਕਰ ਲੈਂਦੇ, ਤੁਸੀਂ ਚੋਹਲਾ ਸਾਹਿਬ ਆਣ ਕੇ ਰਜਿਸਟਰੀ ਕਰਾ ਦਿਓ ਤੇ ਆਪਦੇ ਪੈਸੇ ਲੈ ਲਓ। ਉਸ ਟਾਈਮ ਚੋਹਲਾ ਸਾਹਿਬ ਇਹਨਾਂ ਨੂੰ ਸੱਦਿਆ, ਇਹ ਗਈ ਵੀ ਆ ਪਾਰਟੀ, ਜੋ ਸਰਹਾਲੀ ਵਾਲੀ ਭੈਣ ਆ, ਭਾਣਜਾ ਵਾ, ਇਹ ਮੁੰਡਾ ਨਾਲ ਇਹਨਾਂ ਦੇ ਇੱਕ, ਉਹ ਵੀ ਨਾਲ ਗਏ ਆ। ਇਹਨਾਂ ਨੇ ਜਾ ਕੇ ਉੱਥੇ ਜਾ ਕੇ ਜਦੋਂ ਪੈਸੇ ਦੇਣ ਲੱਗੇ ਆ, ਉੱਥੇ ਜਾ ਕੇ ਇਹਨਾਂ ਨੇ ਰੱਟਾ ਪਾ ਲਿਆ ਵੀ ਸਾਨੂੰ ਇਹ ਵਾਰਾ ਨਹੀਂ ਖਾਂਦਾ। ਉੱਥੇ ਮਤਲਬ ਇਹ ਭਾਜਾ ਇਹ ਰਜਿਸਟਰੀ ਨਹੀਂ ਕਰਵਾ ਗਿਆ ਇਹ। ਉਸ ਤੋਂ ਬਾਅਦ ਜਿਹੜਾ ਵੀਹ ਹਜ਼ਾਰ ਰੁਪਏ ਨਾਲ ਸਾਈ ਗਈ, ਉਹ ਇਹਨਾਂ ਵੱਲ ਰਹਿ ਗਈ। ਇਹਨਾਂ ਨੇ ਉਦੋਂ ਬਾਅਦ ਖਰੇ ਥਾਣੇ ਦਰਖਾਸਤ ਦਿੱਤੀ ਚੋਹਲਾ ਸਾਹਿਬ। ਚੋਹਲਾ ਸਾਹਿਬ ਫੈਸਲਾ ਹੋਇਆ, ਇਹਨਾਂ ਨੇ ਕਿਤੇ ਕਿਹਾ ਵੀ ਸਾਨੂੰ ਸਾਡੀ ਸਾਈ ਵਾਪਸ ਕਰ ਦਿਓ, ਜਿੱਥੇ ਜਿੱਥੇ ਤੁਹਾਡਾ ਹਿੱਸਾ ਆਉਂਦਾ ਵਾ ਅਸੀਂ ਪੈਲੀ ਛੱਡ ਦਾਂਗੇ, ਤੁਸੀਂ ਆਪਦੀ ਕਾਨੂੰਨ ਦੇ ਆਧਾਰ ਤੇ ਲੈ ਲਓ, ਮੈਂ ਛੱਡਣ ਨੂੰ ਤਿਆਰ ਹਾਂ ਤੇ ਆਣ ਕੇ ਆਪਣੀ ਵਾਹ ਲਓ। ਉੱਥੇ ਇਹਨਾਂ ਨੇ ਵੀਹ ਹਜ਼ਾਰ ਰੁਪਈਆ ਉਸ ਦਿਨ ਨਹੀਂ ਦਿੱਤਾ। ਸਰਦਾਰ ਹਰਜਿੰਦਰ ਸਿੰਘ ਜੀ ਸ਼ਗਰੀ ਪ੍ਰਧਾਨ ਸਾਹਿਬ, ਇਹਨਾਂ ਨੇ ਵਿੱਚ ਹੋ ਕੇ ਕਹਿਤਾ ਚੱਲ ਕੋਈ ਗੱਲ ਨਹੀਂ, ਵੀ ਬੰਦਿਆਂ ਦੀ ਬੰਦੇ ਮੰਨਦੇ ਆਉਂਦੇ, ਚਲੋ ਕੋਈ ਗੱਲ ਨਹੀਂ, ਤੁਸੀਂ ਦੋ ਇੱਕ ਦੋ ਦਿਨ ਦੇ ਵਿੱਚ ਮੈਨੂੰ ਪੈਸੇ ਦੇ ਦਿਓ, ਮੈਂ ਬਾਬੇ ਗੁਰਦਿੱਤ ਸਿੰਘ ਤੱਕ ਪਹੁੰਚਾ ਦਊਂਗਾ। ਵਿੱਚ ਹੋ ਗਏ, ਮੌਕੇ ਦੇ ਪੈਸੇ ਇਹਨਾਂ ਕੋਲ ਨਹੀਂ ਸੀ ਹੈਗੇ। ਉਸ ਤੋਂ ਬਾਅਦ ਮੇਰਾ ਤਿੰਨ ਮਹੀਨੇ ਢਾਈ ਹੋ ਗਏ ਆ, ਇਹਨਾਂ ਨੇ ਪੈਸੇ ਵੀਹ ਹਜ਼ਾਰ ਰੁਪਈਆ ਜਿਹੜਾ ਨਹੀਂ ਦਿੱਤਾ। ਅੱਜ ਤੋਂ ਕੋਈ ਦੋ ਤਿੰਨ ਦਿਨ ਪਹਿਲਾਂ ਚੰਬਾ ਕਲਾਂ ਗਏ ਆ ਗੁਰਚੇਤਨ ਸਿੰਘ ਮੈਂਬਰ ਪੰਚਾਇਤ ਦੀ ਬਹਿ ਤੇ, ਉੱਥੇ ਬੈਠ ਕੇ ਇਹਨਾਂ ਨੇ ਕਿਹਾ ਵੀ ਵੀਹ ਹਜ਼ਾਰ ਰੁਪਈਆ ਜਿਹੜਾ ਵਾ ਪਹਿਲਾਂ ਸਾਨੂੰ ਉਹਦੇ ਡਬਲ ਪੈਸੇ ਵਾਪਸ ਕਰੋ। ਬਾਬਾ ਜੀ ਨੇ ਕਿਹਾ ਮੈਂ ਵੀਹ, ਇਹ ਆਪਣਾ ਚੱਲਦਾ ਆਉਂਦਾ ਵਾ, ਜੋ ਸਾਈ ਜਾਂ ਬਿਆਨਾ ਹੋਵੇ ਉਹ ਡਬਲ ਹੀ ਵਾਪਸ ਹੁੰਦਾ। ਇਹਨਾਂ ਚਾਲੀ ਹਜ਼ਾਰ ਰੁਪਈਆ ਉਸ ਦੀ ਮੰਗ ਬਾਬੇ ਨੇ ਕੀਤੀ, ਉਹਦੇ ਵਿੱਚ ਨਾ ਸ਼ਗਰੀ ਸਾਹਿਬ ਉੱਥੇ ਮੌਕੇ ਤੇ ਹੈਗੇ, ਹਰਜਿੰਦਰ ਸਿੰਘ ਹੈਗਾ ਵਾ, ਭਜਨ ਸੋਹਣੀ ਹੈਗੇ, ਹੋਰ ਸਾਡੇ ਮੋਹਤਬਰ ਬੰਦੇ ਹੈਗੇ ਆ।
ਪਰ ਉੱਥੇ ਇਹ ਆ ਗਿਆ, ਨਾ ਇਹਨਾਂ ਨੇ ਕੋਈ ਵੀਹ ਦੀ ਗੱਲ ਕੀਤੀ, ਨਾ ਕੋਈ ਚਾਲੀ ਦੀ ਕੀਤੀ ਹੈ। ਵਾਪਸ ਭੱਜ ਆਏ। ਆਣ ਕੇ ਇਹਨਾਂ ਨੇ ਆ ਜਿਹੜੀ ਵੀਡੀਓ ਆ, ਇਹ ਇਹਨਾਂ ਸਰਦਾਰ ਸ਼ਗਰੀ ਦੇ ਤੇ ਸਰਦਾਰ ਜੀਤ ਸਿੰਘ ਦੇ ਖਿਲਾਫ ਇਹਨਾਂ ਵੀਡੀਓ ਪਾਈ ਆ। ਇਹੋ ਜੀ ਕੋਈ ਗੱਲ ਨਹੀਂ ਗੀ, ਪੈਸੇ ਦੀ ਮੰਗ ਕੋਈ ਨਹੀਂ ਗੀ, ਪਾਰਟੀ ਨੇ ਨਹੀਂ ਕੀਤੀ, ਕਿਸੇ ਪੰਨੂ ਗਰੁੱਪ ਨੇ ਨਹੀਂ ਕੀਤੀ, ਪ੍ਰਧਾਨ ਸਾਹਿਬ ਨੇ ਨਹੀਂ ਕੀਤੀ। ਇਹ ਬਿਲਕੁਲ ਝੂਠ ਹੈ।
ਨਾ ਪੈਲੀ ਤੇ ਕਬਜ਼ਾ।
ਨਾ ਕੋਈ ਪੈਲੀ ਤੇ ਕਬਜ਼ਾ ਹੀ ਹੈ। ਪੈਲੀ ਬਾਬਾ ਗੁਰਦਿੱਤ ਸਿੰਘ ਹੀ ਵਾਹ ਰਿਹਾ ਵਾ ਮੁੱਢ ਤੋਂ ਹੀ। ਅਜੇ ਪੈਲੀ ਦਾ ਤੇ ਛੱਡਣ ਛਡਾਉਣ ਵਾਲੇ ਤੱਕ ਤੇ ਕੰਮ ਪਹੁੰਚਿਆ ਨਹੀਂ ਜੀ। ਅਜੇ ਤੇ ਸਾਰੀ ਚੱਲਣ ਡਈ ਸਾਈ ਪਾਈ ਆ ਉਹ ਪੈਸਿਆਂ ਦੇ ਲੈਣ ਦੇਣ ਦੀ। ਇੰਨੀਆਂ ਹੀ ਬੇਨਤੀਆਂ ਮੇਰੀਆਂ, ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।